ਘਰ ਵਿੱਚ ਦੂਜੀ ਵਾਰ ਆਈ ਲਕਸ਼ਮੀ।
Punjab ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਭਾਰਤੀ ਫੌਜ 'ਚ ਸ਼ਹੀਦ ਹੋਣ ਵਾਲੇ ਪੰਜਾਬ ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ ਇੱਕ ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਫੌਜ ਦੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ ਇੱਕ ਇੱਕ ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਹਨ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕੀਤੇ ਜਾ ਰਹੇ ਹਨ।
ਸੀਐਮ ਸਾਹਿਬ ਨੇ ਜੀ ਇਹੀ ਕਿਹਾ ਸਾਡੇ ਵਾਸਤੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਜਿਹੜੀਆਂ ਮਿਲਦੀਆਂ ਫੌਜੀਆਂ ਨੂੰ, ਆਪਣੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਮਿਲੂਗਾ, ਦਿੱਤਾ ਜਾਊਗਾ। ਇਹੀ ਸਾਨੂੰ ਗੱਲ ਸਾਰੀ ਕਹਿ ਕੇ ਗਏ ਨੇ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਪੰਜਾਬੀਆਂ ਨੇ ਮਿਲ ਮਨਾਈ ਧੀ ਦੀ ਲੋਹੜੀ। ਧੀ ਦੀ ਲੋਹੜੀ ਮਨਾ ਕੇ ਦਿੱਤਾ ਬਰਾਬਰੀ ਦਾ ਸੁਨੇਹਾ। ਦੇਸ਼ ਭਰ ਦੇ ਵਿੱਚ ਜਿੱਥੇ ਲੋਹੜੀ ਦਾ ਤਿਉਹਾਰ ਬੜੀ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਗਿਆ, ਇਸੇ ਵਿਚਕਾਰ ਜਲੰਧਰ ਕੈਂਟ ਤੋਂ ਇੱਕ ਬੜੀਆਂ ਹੀ ਭਾਵੁਕ ਅਤੇ ਇੱਕ ਚੰਗਾ ਸੁਨੇਹਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪੰਜਾਬੀ ਕਾਰੀਗਰਾਂ ਦੇ ਵੱਲੋਂ ਲੋਹੜੀ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇੱਥੇ ਖਾਸ ਗੱਲ ਇਹ ਰਹੀ ਕਿ ਇਹਨਾਂ ਦੇ ਵੱਲੋਂ ਆਪਣੇ ਸਾਥੀ ਦੇ ਘਰ ਪੈਦਾ ਹੋਈ ਧੀ ਦੀ ਲੋਹੜੀ ਵੀ ਪੁੱਤਾਂ ਵਾਂਗ ਮਨਾਈ ਗਈ ਹੈ। ਨੌਜਵਾਨ ਦੇ ਘਰ ਪਹਿਲਾਂ ਵੀ ਇੱਕ ਲੜਕੀ ਹੈ ਤੇ ਹੁਣ ਦੂਜੀ ਵਾਰ ਵੀ ਘਰ ਦੇ ਵਿੱਚ ਲਕਸ਼ਮੀ ਆਈ ਹੈ ਤੇ ਦੂਜੀ ਵਾਰ ਘਰ 'ਚ ਲਕਸ਼ਮੀ ਆਉਣ ਤੇ ਸਾਰੇ ਹੀ ਦੋਸਤਾਂ ਦੇ ਵੱਲੋਂ ਧੂਮ-ਧਾਮ ਦੇ ਨਾਲ ਲੋਹੜੀ ਮਨਾਈ ਗਈ ਹੈ।
ਮੈਂ ਸਭ ਤੋਂ ਜ਼ਿਆਦਾ ਉਤਸ਼ਾਹਿਤ ਉਸ ਦਿਨ ਹੋਇਆ ਸੀਗਾ ਜਦੋਂ ਇਹਨੇ ਬੜੇ ਖੁਸ਼ੀ ਨਾਲ, ਬੜੇ ਪ੍ਰਾਊਡ ਹੋ ਕੇ ਮੈਨੂੰ ਕਿਹਾ ਸੀਗਾ, "ਬਾਊ ਜੀ, ਲੜਕੀ ਆਈ ਹੈ ਔਰ ਮੇਰੀ ਦੂਸਰੀ ਲੜਕੀ ਹੈ।" ਇਹ ਸ਼ਬਦ ਇਹਦੇ ਸੀਗੇ ਰਾਜੀਵ ਦੇ, ਤੇ ਮੈਨੂੰ ਬੜਾ ਚੰਗਾ ਲੱਗਾ ਸੀਗਾ। ਤੇ ਉਸੇ ਦਿਨ ਹੀ ਮੇਰੇ ਮਨ 'ਚ ਆਇਆ ਸੀਗਾ ਵੀ ਚਲੋ ਵੀ ਇਹ ਮੁੰਡਾ ਵਧੀਆ ਵਾ ਤੇ ਮੈਂ ਅੱਗੇ ਤੋਂ ਵੀ ਇਹਦਾ ਨਾਲ ਹਰ ਤਰ੍ਹਾਂ ਦੇ ਨਾਲ ਸਾਥ ਦੇਣ ਨੂੰ ਵੀ ਤਿਆਰ ਆ।
ਇਸ ਮੌਕੇ ਧੀਆਂ ਅਤੇ ਪੁੱਤਾਂ ਦੇ ਵਿੱਚ ਫਰਕ ਸਮਝਣ ਵਾਲੇ ਲੋਕਾਂ ਨੂੰ ਵੀ ਸੇਧ ਦਿੱਤੀ ਗਈ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਧੀਆਂ ਪੁੱਤਾਂ ਦੇ ਨਾਲੋਂ ਕਿਸੇ ਵੀ ਪਾਸਿਓਂ ਘੱਟ ਨਹੀਂ ਹਨ।
ਤੇ ਇਹ ਤੋਂ ਮੈਂ ਪ੍ਰੇਰਨਾ ਵੀ ਦਿੰਦਾ ਵਾਂ ਸਾਰਿਆਂ ਨੂੰ ਵੀ ਤੁਸੀਂ ਸਾਰੇ ਜਣੇ ਜਿਹੜੇ ਇਸ ਤਰ੍ਹਾਂ ਦੇ ਉਤਸਵ ਹੁੰਦੇ ਆ, ਆਪਸੀ ਭਾਈਚਾਰੇ ਦਾ ਪ੍ਰਤੀਕ, ਸਨਾਤਨ ਦਾ ਪ੍ਰਤੀਕ, ਇਹ ਜਿਹੜੇ ਆ ਮਨਾਉਣੇ ਚਾਹੀਦੇ ਆ, ਜਿਹਦੇ ਨਾਲ ਕੀ ਆ ਕਿ ਭੇਦਭਾਵ ਜਿਹੜਾ ਵਾ ਖਤਮ ਹੋ ਜਾਂਦਾ ਵਾ। ਠੀਕ ਹੈ, ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਇਹ ਕਾਮਨਾ ਕਰਦਾ ਵਾਂ ਵੀ ਜਿਹੜੇ ਉਤਸਵ ਹੈਗੇ ਆ ਉਹ ਇਸ ਤਰ੍ਹਾਂ ਹੀ ਆਪਸੀ ਭਾਈਚਾਰੇ ਦੇ ਨਾਲ ਮਨਾਓ ਤਾਂ ਕਿ ਸਮਾਜ ਦੇ ਵਿੱਚ ਏਕਤਾ ਅਖੰਡਤਾ ਦਾ ਪ੍ਰਚਾਰ ਹੋ ਸਕੇ।
ਅੱਜ ਦੇ ਟਾਈਮ 'ਚ ਇਹਨਾਂ ਪੰਜਾਬੀਆਂ ਨੇ ਧੀਆਂ ਦੀ ਲੋਹੜੀ ਮਨਾ ਕੇ ਧੀਆਂ ਅਤੇ ਪੁੱਤਰਾਂ ਦੇ ਵਿੱਚ ਫਰਕ ਸਮਝਣ ਵਾਲੇ ਲੋਕਾਂ ਨੂੰ ਇੱਕ ਚੰਗੀ ਸੇਧ ਦਿੱਤੀ ਹੈ ਕਿ ਅੱਜ ਦੇ ਟਾਈਮ 'ਚ ਧੀਆਂ ਪੁੱਤਾਂ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਹਨ।